ਨੀਲੀ ਰਾਵੀ ਦਾ ਕੱਟਾ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਬਾਈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਸੁਖਵਿੰਦਰ ਸਿੰਘ, ਐਡਰੈਸ ਆਪਣੇ ਰਾਮਪੁਰਾ ਸ਼ਹਿਰ ਫੂਲ ਨੇੜੇ ਪੈ ਜਾਂਦਾ, ਤਪਾ ਵੀ ਪੈ ਜਾਂਦਾ ਆਪਾਂ ਨੂੰ।
ਠੀਕ ਹੈ ਜੀ, ਪਿੰਡ ਰਾਈਆ ਹਨਾ?
ਹਾਂਜੀ।
ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਬਾਈ?
ਜ਼ਿਲ੍ਹਾ ਬਠਿੰਡਾ।
ਤਹਿਸੀਲ ਫੂਲ ਆ ਹਨਾ?
ਤਹਿਸੀਲ ਫੂਲ ਹੈ।
ਨੇੜੇ ਰਾਮਪੁਰਾ ਸ਼ਹਿਰ ਤੇ ਤਪਾ ਸ਼ਹਿਰ ਵੀ ਨੇੜੇ ਰਹਿ ਜਾਂਦਾ।
ਤਪਾ ਨੇੜੇ ਹੈ। ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਦੋ ਛਿਆਹਠ ਇੱਕ ਚੁਰਾਨਵੇਂ।
ਹੂੰ ਠੀਕ ਹੈ ਬਾਈ। ਬਾਈ ਜਿਹੜਾ ਕੱਟਾ ਦੇ ਨੇ, ਕਿੰਨੀ ਉਮਰ ਹੈ ਜੀ?
ਇਹਦੀ ਬਈ ਵੀਹ ਮਹੀਨੇ ਉਮਰ ਹੈਗੀ, ਬਾਈ ਮੱਘਰ ਨੂੰ ਇਹ ਦੋ ਸਾਲਾਂ ਦਾ ਹੋਊ।
ਵੀ ਵੀਹ ਕੁ ਮਹੀਨਿਆਂ ਦੀ ਉਮਰ ਆ ਤੇ ਬਾਈ ਮੱਘਰ ਨੂੰ ਦੋ ਸਾਲਾਂ ਦਾ ਹੋ ਜਾਊ ਬਾਈ।
ਦੋ ਸਾਲਾਂ ਦਾ ਹੋਊ।
ਠੀਕ ਆ ਬਾਈ। ਕਿੰਨਾ ਦੁੱਧ ਸੀ ਮਾਂ ਥੱਲੇ ਬਾਈ?
ਮਾਂ ਥੱਲੇ ਇਸ ਲਈ ਪੰਦਰਾਂ ਲੀਟਰ ਦੁੱਧ ਦਾ ਸੀ।
ਪੰਦਰਾਂ ਲੀਟਰ ਸੀਗਾ। ਠੀਕ ਆ ਬਾਈ। ਕਿਹੜੇ ਟੀਕੇ ਦਾ ਪਤਾ ਬਾਈ ਇਹ?
ਠੀਕ ਹੈ ਬਈ, ਆਪਾਂ ਆਪਣੇ ਪਿੰਡ ਵਾਲੇ ਤੋਂ ਹੀ ਭਰਾਇਆ ਸੀਗਾ, ਨੀਲੀ ਰਾਵੀ।
ਠੀਕ ਆ, ਪਿੰਡ ਵਾਲੇ ਸਾਹਮ ਤੋਂ ਹੀ ਸੀਗਾ।
ਹਾਂਜੀ।
ਠੀਕ ਆ। ਫੇਸ ਬੜਾ ਚੰਗਾ ਦੇਖੋ ਬਾਈ, ਤੇ ਡੱਬ ਆ ਜਿਹੜੇ ਨੀਲੀ ਰਾਵੀ ਵਾਲੇ ਸਾਰੇ ਪੂਰੇ ਆ, ਅੱਖਾਂ ਉੱਖਾਂ ਚੰਗੀਆਂ, ਸਿੰਗ ਦੇਖੋ ਬਾਈ, ਸਿੰਗ ਵੀ ਨੇੜੇ ਮੋੜਿਆ ਵਾ ਹਨਾ ਵੀਰੇ?
ਹਾਂਜੀ।
ਤੇ ਫੇਸ ਫੂਸ ਬਹੁਤ ਚੰਗਾ। ਖੁੱਲਿਓ ਬਾਈ, ਤੋਰ ਕੇ ਦਿਖਾਇਓ। ਕੱਦ ਵੱਡ ਚੰਗਾ, ਸਮਿਆ ਪਲਿਆ, ਰਾਜੀ ਆ ਬਾਈ।
ਲਿਆ ਪਾਪਾ ਗਿਆ।
ਤੇ ਮੱਝਾਂ ਤਾਂ ਨਹੀਂ ਕ੍ਰਾਸ ਕਰਨ ਲੱਗਿਆ ਹਜੇ?
ਨਾ, ਇਹ ਕਰਾਂਗਾ ਨਹੀਂ ਆਪਾਂ, ਛੱਡਿਆ ਨਹੀਂ ਮੈਂ।
ਠੀਕ ਆ, ਠੀਕ ਆ ਬਾਈ। ਸਿੰਗ ਕਰਮ ਵਾਲਾ ਜਮਾਂ ਹੀ ਨੇੜਿਓਂ ਮੋੜਦਾ ਆਉਂਦਾ ਬਈ। ਕੁਆਲਿਟੀ ਚੰਗੀ ਆ, ਬਿਊਟੀ ਚੰਗੀ ਆ, ਰਾਜੀ ਆ, ਤੋਰਾ ਤਾਰਾ ਚੰਗਾ ਬਈ। ਨੀਲੀ ਰਾਵੀ ਵਾਲੇ ਸਾਰੇ ਡੱਬ ਕਰਮ ਵਾਲੇ ਪੂਰੇ ਆ। ਤੋਰਾ ਤਾਰਾ ਦੇਖੋ ਤੇ ਟੈਸਟੀਕਲ ਵੀ ਨੇੜੇ ਤੋਂ ਦਿਖਾਵਾਂਗੇ। ਪਿੱਠ ਪੁੜਾ ਚੈੱਕ ਕਰ ਲਓ, ਪਿੱਠ ਪੁੜਾ ਬਹੁਤ ਚੰਗਾ। ਮਾਂ ਦਾ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ ਗਾ। ਲੈ ਚੱਲ ਬਾਈ, ਮਾੜਾ ਲੰਮਾ ਤੋਰ ਦੇ ਬਾਈ। ਤੋਰਾ ਤਾਰਾ ਚੈੱਕ ਕਰ ਲਓ ਬਈ, ਰਾਜੀ ਰੂਜੀ ਫੁੱਲ ਆਗਾ।
ਬਾਹਰ ਲੈ ਕੇ ਜਾ, ਮਾੜੇ ਨੱਥ ਨੂੰ ਟਾਈਟ ਰੱਖੀ।
ਉਮਰ ਵੀ ਕਰਮ ਵਾਲੇ ਦੀ ਛੋਟੀ ਆ ਹਜੇ ਬਈ, ਤੇ ਕੱਦ ਹੋਰ ਵੀ ਕਰੂਗਾ ਹਜੇ। ਹਜੇ ਉਮਰ ਛੋਟੀ ਆ, ਕੱਦ ਹੋਰ ਵੀ ਕਰ ਜੋ ਹਨਾ।
ਹਾਂਜੀ ਹਾਂ।
ਹੂੰ ਤੋਰਾ ਤਾਂ ਹੈ ਬਾਈ, ਬਿਊਟੀ ਦੇਖੋ, ਬਿਊਟੀ ਬਹੁਤ ਚੰਗੀ ਹੈ। ਫੇਸ ਫੂਸ ਕਰਮ ਵਾਲੇ ਦਾ, ਤੋਰਾ ਤਾਰਾ ਫੁੱਲ ਚੰਗਾ, ਸਿੰਗ ਬਹੁਤ ਚੰਗਾ ਯਾਰ ਹਨਾ, ਜਮਾਂ ਹੀ ਨਾਲੋਂ ਮੋੜਿਆ ਵਾ, ਸਿੰਗ ਬਹੁਤ ਸੋਹਣਾ ਮੋੜਦਾ ਹੁੰਦਾ। ਕੁਆਲਿਟੀ ਚੰਗੀ ਹੈ ਕੱਟੇ ਦੀ। ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ ਜਾਇਜ਼ ਦਾ ਪਝੱਤਰ ਹਜ਼ਾਰ।
ਮਾਨਤਾਨ ਹੋ ਜੂ?
ਹਾਂ, ਮਾਣ ਤਾਣ ਮੌਕੇ।
ਠੀਕ ਆ, ਪਝੱਤਰ। ਠੀਕ ਆ ਬਾਈ, ਪਝੱਤਰ ਹਜ਼ਾਰ ਰੁਪਈਆ ਮੁੱਲ ਆ ਬਾਈ ਕਹਿੰਦਾ, ਤਿਹੱਤਰ ਹਜ਼ਾਰ ਦਾ ਦੇ ਦਿਆਂਗੇ। ਬਾਕੀ ਚਲੋ ਫਿਰ ਵੀ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗਾ ਬਾਈ ਕੱਟਾ, ਸਮਾਂ ਪਲਿਆ, ਕੁਆਲਿਟੀ ਚੰਗੀ ਆ, ਰਾਜੀ ਰੋਜੀ ਚੰਗਾ। ਤੇ ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।